ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆਏ ਆ? ਪਹਿਲਾਂ ਵੀ ਤੁਸੀਂ ਬਹੁਤ ਹਿੱਟ ਗੀਤ ਦਿੱਤੇ ਨੇ ਪੰਜਾਬ ਨੂੰ, ਅੱਜ ਕੀ ਖਾਸ ਦੇ ਵਿੱਚ?
ਸਭ ਤੋਂ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਾਣੀ ਮੰਗਿਆ ਸੀ, ਪਾਣੀ ਨਹੀਂ ਆਇਆ, ਆਵਾਜ਼ ਨਹੀਂ ਨਿਕਲ ਰਹੀ। ਹਾਂਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਿਮਰਨ ਭਾਰਦਵਾਜ। ਤੇ ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਹਿੱਟ ਦਿੱਤੇ ਹੈ, ਉਹ ਹਿੱਟ ਦੇ ਪਿੱਛੇ ਮੇਰਾ ਹੱਥ ਨਹੀਂ ਹੈ। ਸਭ ਤੋਂ ਪਹਿਲੇ ਹੱਥ ਹੈ ਬਾਬਾ ਜੀ ਦਾ, ਦੂਸਰੇ ਨੰਬਰ ਤੇ ਹੱਥ ਹੈਗਾ ਗੁਰਮੀਤ ਜੀ ਦਾ, ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ, ਕਿਉਂਕਿ ਚਾਂਸ ਬਹੁਤ ਵੱਡੀ ਗੱਲ ਹੁੰਦੀ ਹੈ। ਸਿੰਗਰਸ ਬਹੁਤ ਨੇ, ਬਹੁਤ ਸਾਰਾ ਕੰਪੀਟੀਸ਼ਨ ਹੈ, ਬਟ ਉਹਨੂੰ ਚਾਂਸ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਉਮੀਦ ਜਗਾਉਣਾ, ਕਿਸੇ ਦੀ ਆਵਾਜ਼ ਨੂੰ ਡੰਮੀ ਰਿਕਾਰਡ ਕਰਨਾ ਵੀ ਬਹੁਤ ਵੱਡੀ ਗੱਲ ਹੈ। ਨਹੀਂ ਤੇ ਸਾਡੇ ਤੋਂ ਬਹੁਤ ਵੱਡੇ ਵੱਡੇ ਲੋਕ ਹੈ ਜਿਹੜੇ ਅੱਛਾ ਗਾਉਂਦੇ ਹੈ, ਸਾਰੇ ਹੀ ਅੱਛਾ ਗਾਉਂਦੇ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਲੇਕਿਨ ਉਸਨੂੰ ਪਰਖ ਕੇ ਉਹਨੂੰ ਚਾਂਸ ਦੇਣਾ, ਉਸਨੂੰ ਸਹੀ ਜਗ੍ਹਾ 'ਤੇ ਪਲੇਸਮੈਂਟ ਦੇਣੀ, ਉਹਦੇ ਲਈ thank you so much, thank you, thank you so much Gurmeet ji. ਤੇ ਮੈਂ ਗੱਲ ਕਰਾਂਗੀ ਇਸ ਪਿਕਚਰ ਦੀ। ਪਿਕਚਰ ਦਾ ਕਨਸੈਪਟ ਬਹੁਤ ਅੱਛਾ ਹੈ, ਇੱਕ ਪਿਆਰ ਵਾਲਾ ਕਨਸੈਪਟ ਹੈ। ਹੁਣੇ ਤੁਸੀਂ ਪੁੱਛ ਰਹੇ ਸੀ ਕਿ ਪਿਆਰ ਸੱਚਾ ਹੁੰਦਾ ਹੈ ਜਾਂ ਨਹੀਂ ਹੁੰਦਾ, ਤੁਸੀਂ ਇੱਕ ਲਾਈਨ ਪੁੱਛੀ ਸੀ, ਤੇ ਪਿਆਰ ਸੱਚਾ ਹੁੰਦਾ ਹੈ, ਅਟਰੈਕਸ਼ਨ ਸੱਚਾ ਨਹੀਂ ਹੁੰਦਾ। ਜਿਹੜਾ ਲਵ ਹੈ ਉਹ ਪਿਓਰ ਹੁੰਦਾ ਹੈ, ਅਟਰੈਕਸ਼ਨ ਪਿਓਰ ਨਹੀਂ ਹੁੰਦਾ। ਅਟਰੈਕਸ਼ਨ ਹੁੰਦਾ ਥੋੜ੍ਹੇ ਦਿਨ ਵਾਸਤੇ, ਲਵ ਹੁੰਦਾ ਲਾਈਫ ਟਾਈਮ ਵਾਸਤੇ। ਤੇ ਮੈਂ ਜਿੱਥੇ ਦੇਖਿਆ ਕਿ ਆਹ ਪਿਕਚਰ ਮੈਂ ਦੇਖੀ ਹੈ ਤੇ ਲਾਈਫ ਟਾਈਮ ਵਾਲਾ ਪਿਆਰ ਹੀ ਹੈ, ਅਟਰੈਕਸ਼ਨ ਵਾਲਾ ਨਹੀਂ ਹੈ। ਜ਼ਰੂਰ ਜਾਇਓ ਦੇਖਣ, ਪਿਕਚਰ ਬਹੁਤ ਅੱਛੀ ਹੈ, ਬਹੁਤ ਵਧੀਆ ਪਿਕਚਰ ਹੈ।
ਧੰਨਵਾਦ, ਠੀਕ ਹੈ।
ਵਧੀਆ ਮੈਂ ਐਕਸਪੀਰੀਅੰਸ ਕੀਤਾ, ਲਾਈਕ ਇੱਕ ਫੈਮਿਲੀ ਵਰਗੋਂ ਸਾਰਿਆਂ ਨੇ ਸਾਥ ਦਿੱਤਾ। ਸਾਡੀ ਆਪਣੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨ ਦੀ, ਤੇ ਸਾਡੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ ਜੋ ਬੰਬੇ ਤੋਂ ਨੇ, ਤੇ ਸਾਡੇ ਡਾਇਰੈਕਟਰ ਨੇ ਬਾਲੀਵੁੱਡ ਤੇ ਹੀ ਨੇ ਸੁਜਾਦ ਇਕਬਾਲ ਖਾਨ ਜੀ। ਤੇ ਇਹ ਇੱਕ ਫੈਮਿਲੀ ਫਿਲਮ ਹੈ ਸਰ, ਅਸੀਂ ਫੈਮਿਲੀ ਵਾਂਗੂ ਇਹਦੇ ਵਿੱਚ ਕੰਮ ਕੀਤਾ। ਗੁਰਮੀਤ ਜੀ ਸਾਡੇ ਮਾਣਯੋਗ, ਇਹਨਾਂ ਨੇ ਸਾਡਾ ਮਿਊਜ਼ਿਕ ਇੰਨਾ ਵਧੀਆ ਦਿੱਤਾ ਹੈ, ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡਾ ਮਿਊਜ਼ਿਕ ਬਣਾਇਆ ਸਾਡੀ ਫਿਲਮ ਦਾ। ਤੇ ਸਾਡੇ ਮੈਮ ਸਿਮਰਨ ਭਾਰਦਵਾਜ ਜੀ ਤੇ ਹੋਰ ਵੀ ਜਿਹੜੇ ਸਿੰਗਰ ਹੈਗੇ ਨੇ, ਹਸ਼ਮਤ ਸੁਲਤਾਨਾ ਜੀ ਤੇ ਜੈਸਮਿਨ ਅਖਤਰ ਜੀ, ਕਮਲ ਖਾਨ ਜੀ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਗਾਣੇ ਦਿੱਤੇ ਨੇ ਤੇ ਉਹਨਾਂ ਦਾ ਮਿਊਜ਼ਿਕ ਸਰ ਨੇ ਬਣਾਇਆ, ਗੁਰਮੀਤ ਜੀ ਨੇ। ਤੇ ਸਾਨੂੰ ਇਹੀ ਲੱਗਦਾ ਕਿ ਇਸ ਫਿਲਮ ਦੇ ਵਿੱਚ ਜੋ ਮਿਊਜ਼ਿਕ ਨੇ ਜੋ ਕੰਮ ਕੀਤਾ ਹੈ, ਉਹ ਅਸੀਂ ਮਤਲਬ ਇਹਨਾਂ ਦੇ ਦੇਣਦਾਰ ਰਵਾਂਗੇ। ਇਹਨਾਂ ਨੇ ਬਹੁਤ ਵਧੀਆ ਮਿਊਜ਼ਿਕ ਦਿੱਤਾ ਹੈ ਸਾਨੂੰ। ਤੇ ਸਾਡੀ ਫਿਲਮ ਦੇ ਵਿੱਚ ਸਾਡੇ ਰਿਸਪੈਕਟਡ ਸ਼ਿਵਿੰਦਰ ਮਹਿਲ ਜੀ, ਮਲਕੀਤ ਰੌਣੀ ਜੀ, ਸਾਡੇ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਜੀ, ਗੁਰਪ੍ਰੀਤ ਭੰਗੂ ਮੈਮ ਜੀ, ਸਾਰਿਆਂ ਨੇ ਇੱਕ ਫੈਮਿਲੀ ਵਾਂਗੂ ਸਾਡਾ ਸਾਥ ਦਿੱਤਾ ਹੈ। ਅਸੀਂ ਇਹਦੇ ਵਿੱਚ ਕੰਮ ਕੀਤਾ ਫਿਲਮ ਦੇ ਵਿੱਚ। ਮੈਂ ਬਹੁਤ ਜ਼ਿਆਦਾ ਇਹਨਾਂ ਦੀ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਫਿਲਮ ਦਾ ਕੈਰੈਕਟਰ ਵੀ ਮੇਰਾ ਇੱਕ ਪੇਂਡੂ ਜਿਹੀ ਕੁੜੀ ਦਾ ਕੈਰੈਕਟਰ ਹੈ, ਜੋ ਕਿ ਲਾਈਕ ਇੱਕਦਮ ਮਤਲਬ ਕਦੇ ਵੀ ਉਹ ਕਦੇ ਵੀ ਲੜ ਸਕਦੀ ਹੈ, ਬਸ ਉਹਨੂੰ ਮਜਨੂ ਹੀ ਚਾਹੀਦਾ ਹੈ ਇਸ ਫਿਲਮ ਦੇ ਵਿੱਚ। ਤੇ ਸਾਡੀ ਜਿਹੜੀ ਦੂਜੀ ਐਕਟਰ ਹੈਗੇ ਨੇ ਸਾਡੇ ਨਾਲ ਸੈਬੀ ਸੂਰੀ ਜੀ, ਹੁਣ ਸਾਨੂੰ ਦੋਨਾਂ ਨੂੰ ਮਜਨੂ ਚਾਹੀਦਾ ਹੈ। ਤੇ ਹੁਣ ਅਸੀਂ ਬਾਈ ਮਾਰਚ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਆਹੀ ਕਵਾਂਗੇ ਕਿ ਤੁਸੀਂ ਥੀਏਟਰ 'ਚ ਆਓ ਤਾਂ ਕਿ ਸਾਨੂੰ ਦੱਸੋ ਕਿ ਤੁਹਾਨੂੰ ਸਾਡੀ ਫਿਲਮ ਕਿਵੇਂ ਦੀ ਲੱਗੀ। ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਦੋਨਾਂ 'ਚੋਂ ਮਜਨੂ ਕਿਹਦਾ ਹੋਇਆ।
ਠੀਕ ਹੈ, ਠੀਕ ਹੈ
ਜੀ।
ਜਿਹੜੀ ਸਭ ਤੋਂ ਵੱਡੀ ਗੱਲ ਹੈ ਫਿਲਮ 'ਚ, ਕੈਰੈਕਟਰ ਬਹੁਤ ਇੰਪੋਰਟੈਂਟ ਹੈ। ਪ੍ਰੀਤ ਹੋਰਾਂ ਦਾ ਕੈਰੈਕਟਰ ਤੇ ਆਪਣਾ ਕਿਰਨ ਮੈਡਮ ਇਹਨਾਂ ਦਾ ਕੈਰੈਕਟਰ, ਜਿਹੜੇ ਦੂਸਰੇ ਹੀਰੋਇਨ ਨੇ, ਤੇ ਬਾਕੀ ਸਪੋਰਟਿਵ ਸ਼ਮਿੰਦਰ ਮਾਲ ਜੀ, ਤੇ ਇਹਨਾਂ ਨੇ ਤੇ ਗੱਲ ਕਰਨਾ ਹੀ ਮੇਰੇ ਲਈ ਉਹ ਕੀ ਕਹਿੰਦੇ ਕਿ ਇਹਨਾਂ ਦੇ ਕਦਮਾਂ 'ਚ ਬਹਿਣ ਨਾਲ ਗੱਲ ਹੈ, ਕਿਉਂਕਿ ਇਹਨਾਂ ਦੇ ਕਦਮਾਂ 'ਚ ਬੈਠ ਜਾਈਏ ਜਾਂ ਇਹਨਾਂ ਦੀ ਗੱਲ ਕਰ ਲਈਏ, one is the same thing, ਗੱਲ ਹੀ ਨਹੀਂ ਕਰ ਸਕਦੇ ਉਹ। ਤੇ ਹੋਰ ਜਿੰਨੇ ਵੀ ਨਿਰਮਲ ਰਿਸ਼ੀ ਮੈਡਮ, ਭੰਗੂ ਮੈਡਮ, ਕਾਫੀ ਸਾਰੇ ਮਲਕੀਤ ਰੌਣੀ ਜੀ ਤੇ ਬਹੁਤ ਸਾਰੇ ਐਕਟਰ ਹੈ, ਉਹਨਾਂ ਨੇ ਇੰਨਾ ਕਮਾਲ ਦਾ, ਕਿਉਂਕਿ ਮੈਂ ਜਦੋਂ ਬੈਕਗਰਾਉਂਡ ਕਰਦਾ ਤੇ ਸਾਨੂੰ ਫਿਲਮ ਪੂਰੀ ਸਾਹਮਣੇ ਸਮਝ ਆ ਜਾਂਦੀ ਹੈ। ਸੋ ਇਹਨਾਂ ਸਾਰਿਆਂ ਦਾ ਬਹੁਤ ਜ਼ਬਰਦਸਤ ਰੋਲ ਹੈ। ਸਿੰਗਰਸ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਜਿੱਦਾਂ ਮੈਂ ਕਿਹਾ ਉੱਦਾਂ ਨੇ ਉਹਨਾਂ ਨੇ ਸਪੋਰਟ ਕੀਤਾ, ਗਾਣਾ ਗਾਇਆ। ਕਈ ਵਾਰ ਆ ਵੀ ਗੱਲ ਹੁੰਦੀ ਹੈ ਨਾ ਕਿ ਇੱਕ ਸਿੰਗਰ ਕਹਿੰਦਾ ਜੀ ਮੈਂ ਲੈਣਾ ਹੀ ਪੰਜ ਲੱਖ ਰੁਪਏ ਗਾਣਾ ਗਾਉਣ ਦਾ, ਤੇ ਮੇਰੇ ਕਹਿਣ ਤੇ ਕੀ ਪਤਾ ਉਹ ਫ੍ਰੀ ਤੇ ਗਾ ਕੇ ਚਲਾ ਜਾਏ, ਬਹੁਤ ਵੱਡੀ ਗੱਲ ਹੈ। ਸੋ ਆ ਵੀ ਸਪੋਰਟ ਹੁੰਦਾ ਸਿੰਗਰਾਂ ਦਾ। ਸੋ ਉਹਨਾਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ, ਤੇ ਸਭ ਤੋਂ ਵੱਡਾ ਧੰਨਵਾਦ ਹੈ ਜੀ ਤੁਹਾਡਾ ਮੀਡੀਆ ਦਾ। ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਰੇ ਇਸ ਪਿਕਚਰ ਨੂੰ ਇੰਨੀ ਕੁ ਪ੍ਰਮੋਟ ਕਰੋ, ਇੰਨੀ ਕੁ ਪ੍ਰਮੋਟ ਕਰੋ ਕਿ ਘੱਟ ਤੋਂ ਘੱਟ ਤੁਹਾਡੇ ਮੀਡੀਆ ਰਾਹੀਂ ਆਹ ਪਿਕਚਰ 'ਚ ਲੋਕੀ ਬਾਈ ਤਰੀਕ ਨੂੰ ਪਹੁੰਚ ਜਾਣ।
ਠੀਕ ਹੈ, thank you sir, thank you so much.
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਔਰ ਸਾਡੀ ਸਾਡੀ ਸਾਰੀ ਟੀਮ ਵੱਲੋਂ ਗੁਰੂ ਰਾਮਦਾਸ ਨਗਰੀ ਦੇ ਮੀਡੀਆ ਨੂੰ ਬਹੁਤ ਹੀ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੀ ਬਾਤ
ਤੇ ਤੁਸੀਂ ਅਕਸਰ ਜਦੋਂ ਜਦੋਂ ਵੀ ਅਸੀਂ ਇੱਥੇ ਆਉਂਦੇ ਰਹੇ ਹਾਂ, ਤੁਸੀਂ ਬਹੁਤ ਸਾਥ ਦਿੱਤਾ ਹੈ। ਮੈਂ ਤਾਂ ਇਹ ਬਹੁਤ ਪਹਿਲਾਂ ਤੋਂ ਜੁੜਿਆ ਬਹੁਤ ਪਹਿਲਾਂ ਤੋਂ ਜੁੜਿਆ ਹੋਇਆ, ਕਿਉਂਕਿ ਮੈਨੂੰ ਉਹ ਦੱਸਣਾ ਹੀ ਪੈਂਦਾ ਹੁੰਦਾ ਕਿ ਮੈਂ ਮੇਰੀ ਸ਼ੁਰੂਆਤ ਐਜ਼ ਹੀਰੋ ਉੱਨੀ ਸੌ ਇਕਾਸੀ 'ਚ ਪਹਿਲੀ ਸ਼ੂਟਿੰਗ ਕੀਤੀ ਸੀ ਅਸੀਂ ਅੰਮ੍ਰਿਤਸਰ, ਪਟਵਾਰੀ ਫਿਲਮ ਦਾ ਨਾਂ ਸੀ।
ਹਾਂ, ਅੱਛਾ ਪਟਵਾਰੀ।
ਤੇ ਮੈਂ ਤਾਂ ਸਿੰਗਰ ਵੀ ਕਿਹਨੂੰ ਸੂਟ ਕਰਦਾ ਹੈ, ਕੌਣ ਵਧੀਆ ਗਾ ਸਕਦਾ ਹੈ, ਕਿਹਦੇ ਤੇ ਪਿਕਚਰਾਈਜ਼ ਕਰਨਾ ਹੈ, ਤੇ ਹਰ ਬੰਦੇ ਦਾ ਆਪਣਾ ਆਪਣਾ ਪਾਰਟ ਹੈ। ਮਿਊਜ਼ਿਕ ਡਾਇਰੈਕਟਰ ਦਾ ਇਹਦੇ ਵਿੱਚ ਬਹੁਤ ਵੱਡਾ ਪਾਰਟ ਹੁੰਦਾ ਹੈ। ਉਹਨੇ ਪੂਰਾ ਅਰੇਂਜ ਕਰਨਾ ਮਿਊਜ਼ਿਕ ਦੇ ਨਾਲ ਨਾਲ ਕਿ ਪੂਰੀ ਟੀਮ ਨੂੰ ਜੋੜ ਕੇ ਲੈ ਕੇ ਆ ਕੇ ਇੱਥੇ ਤੱਕ ਪਹੁੰਚਾਉਣਾ is not a joke. ਸੋ ਅਸੀਂ ਸਾਰੇ ਫਿਲਮਾਂ ਬਣਾਉਂਦੇ ਆ ਰਹੇ ਹਾਂ, ਬਣਾਉਂਦੇ ਜਾਵਾਂਗੇ ਜਦੋਂ ਤੱਕ ਜਿਹਦਾ ਕਾਰਵਾਂ ਚੱਲਦਾ ਹੈ ਉਹ ਚਲਾਉਂਦਾ ਜਾਏਗਾ। ਅਸੀਂ ਐਵੇਂ ਹੀ ਤੁਹਾਡੇ ਕੋਲ ਆਉਂਦੇ ਰਹਾਂਗੇ। ਸੋ ਤੁਸੀਂ ਹੁਣ ਸਾਰੇ ਮਿਲ ਕੇ ਸਾਨੂੰ ਬਸ ਇਹ ਹੈ ਕਿ ਮੀਡੀਆ ਹੀ ਦੇ ਨਾਲ ਜੁੜੀਆਂ ਹੋਈਆਂ ਫਿਲਮ ਲਾਈਨ ਦੀਆਂ ਸਾਰੀਆਂ ਸ਼ਖਸੀਅਤਾਂ, ਪ੍ਰੋਡਿਊਸਰ, ਡਾਇਰੈਕਟਰ, ਵਟਐਵਰ। ਸੋ ਤੁਸੀਂ ਤੁਹਾਡੇ ਥਰੂ ਅਸੀਂ ਚਾਹਾਂਗੇ ਕਿ ਦਰਸ਼ਕ ਆਉਣ ਤੇ ਸਾਡੀ ਫਿਲਮ ਨੂੰ ਦੇਖਣ। ਜਿਵੇਂ ਸਾਡੀ ਹੀਰੋਇਨ ਨੇ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਜਿੱਥੇ ਸਾਨੂੰ ਦੱਸਣ ਕਿ ਅਸੀਂ ਕੀ ਚੰਗਾ ਕੀਤਾ ਹੈ, ਕੀ ਮਾੜਾ ਕੀਤਾ ਹੈ, ਬਲਕਿ ਸਾਨੂੰ ਇਸ ਚੀਜ਼ ਦੇ ਆਗਾਹ ਕਰਨ। So thank you very much. ਤੁਸੀਂ ਇਵੇਂ ਹੀ ਸਾਨੂੰ ਸਪੋਰਟ ਕਰਦੇ ਰਹੋ। Wish you all the best.